ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਦੀ ਬਾਣੀ ਗੁਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਪਾਤਸ਼ਾਹ ਜੀ ਦੇ ਛੇ ਸ਼ਬਦ ਸੰਪੂਰਨ ਹੋਏ ਸੀ। ਅਗਲਾ ਸੱਤਵਾਂ ਸ਼ਬਦ ਸਤਿਗੁਰੂ ਜੀ ਦਾ ਆਰੰਭ ਹੁੰਦਾ ਹੈ ਚਾਰ ਸੌ ਸਤਾਨਵੇਂ ਅੰਗ ਤੇ। ਸ਼ਬਦ ਦੀ ਭਾਈ ਰਮਤਾ ਹੁੰਦੀ ਹੈ। ਆਓ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਗੂਜਰੀ ਮਹੱਲਾ ਪੰਜਵਾਂ। ਜਿਸ ਮਨੁੱਖ ਪੈ ਕਰੋ ਬੇਨਤੀ, ਸੋ ਆਪਣੇ ਦੁਖ ਭਰਿਆ। ਪਾਰ ਬ੍ਰਹਮ ਜਿਨ ਹਿਰਦੇ ਅਰਾਧਿਆ, ਤਿਨ ਭਉ ਸਾਗਰ ਤਰਿਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਜਿਸ ਮਨੁੱਖ ਪੈ ਕਰੋ ਬੇਨਤੀ, ਸੋ ਆਪਣੇ ਦੁਖ ਭਰਿਆ। ਪਾਰ ਬ੍ਰਹਮ ਜਿਨ ਹਿਰਦੇ ਅਰਾਧਿਆ, ਤਿਨ ਭਉ ਸਾਗਰ ਤਰਿਆ। ਸਤਿਗੁਰੂ ਜੀ ਬਚਨ ਕਰਦੇ ਹਨ ਕਿ ਉਹ ਪ੍ਰਮਾਤਮਾ ਅਕਾਲ ਪੁਰਖ ਤੋਂ ਬਿਨਾਂ ਸਾਰਾ ਜਗਤ ਦੁੱਖਾਂ ਨੇ ਭਰਿਆ ਹੋਇਆ ਹੈ। ਇਸ ਸ੍ਰਿਸ਼ਟੀ ਦੇ ਵਿੱਚ ਕੋਈ ਵੀ ਸੁਖੀ ਨਹੀਂ ਹੈ, ਹਰ ਇੱਕ ਮਨੁੱਖ ਨੂੰ ਕੋਈ ਨਾ ਕੋਈ ਦੁੱਖ ਹੈ। ਤੇ ਬਚਨ ਆਉਂਦੇ ਨੇ ਬਾਣੀ ਵਿੱਚ, ਬਾਲੀ ਰੋਵੇ ਨਾਹੀ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਤੇ ਮਹਾਰਾਜ ਜੀ ਕਹਿੰਦੇ ਪਰ ਮਨੁੱਖ ਜਿਹੜਾ ਸਦਾ ਹੀ ਪਰਮੇਸ਼ਰ ਨੂੰ ਛੱਡ ਕੇ, ਹਰੀ ਨੂੰ ਛੱਡ ਕੇ ਇਸ ਸੰਸਾਰੀ ਲੋਕਾਂ ਤੇ ਆਸ ਰੱਖਦਾ, ਭਰੋਸਾ ਰੱਖਦਾ ਕਿ ਸੰਸਾਰ ਦੇ ਵਿੱਚ ਮੈਨੂੰ ਕੋਈ ਦੁੱਖ ਤੋਂ ਬਚਾਏਗਾ। ਪਰ ਜਿਨ੍ਹਾਂ ਅੱਗੇ ਅਸੀਂ ਜਾ ਕੇ ਬੇਨਤੀ ਕਰਦੇ ਹਾਂ, ਦੁੱਖ ਸੁਣਾਉਂਦੇ ਹਾਂ, ਉਹ ਮਨੁੱਖ ਅੱਗੋਂ ਹੋਰ ਦੁੱਖ ਨਾਲ ਭਰਿਆ ਹੁੰਦਾ ਹੈ।
ਕਿ ਮਨੁੱਖ ਦਾ ਸੁਭਾਅ ਹੈ ਕਿ ਉਹ ਕਿਸੇ ਨਾ ਕਿਸੇ ਅੱਗੇ ਆਪਣਾ ਦੁੱਖ ਦੱਸਦਾ ਹੈ ਜਾਂ ਦੁੱਖ ਦੀ ਨਿਵਰਤੀ ਵਾਸਤੇ ਬੇਨਤੀ ਕਰਦਾ ਹੈ। ਪਰ ਮਾਲਕ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਇੱਥੇ ਸ੍ਰਿਸ਼ਟੀ ਦੇ ਵਿੱਚ ਤਾਂ ਕੋਈ ਸੁਖੀ ਨਹੀਂ ਹੈ, ਸ੍ਰਿਸ਼ਟੀ ਸਾਰੀ ਦੁੱਖਾਂ ਦੀ ਭਰੀ ਹੋਈ ਹੈ। ਕੋਈ ਕਿਸ ਕਾਰਨ ਤੋਂ ਦੁਖੀ ਹੈ, ਕੋਈ ਕਿਸ ਕਾਰਨ ਤੋਂ ਦੁੱਖ ਪਾ ਰਿਹਾ ਹੈ, ਪਰ ਇੱਕੋ ਹੀ ਹੈ ਪ੍ਰਭੂ ਹਰੀ ਪਰਮੇਸ਼ਰ ਜਿਹੜਾ ਸਾਨੂੰ ਦੁੱਖਾਂ ਤੋਂ ਨਿਵਰਤੀ ਦਵਾ ਸਕਦਾ ਹੈ। ਜਿਸ ਮਾਨੁਖ ਹੈ ਕਰੋ ਬੇਨਤੀ, ਕਹਿੰਦੇ ਜੇ ਮਨੁੱਖ ਅੱਗੇ ਆਸ ਰੱਖੇਗਾ ਤਾਂ ਉਹਨੇ ਸਾਡਾ ਦੁੱਖ ਨੂੰ ਖਤਮ ਨਹੀਂ ਕਰ ਸਕਦਾ। ਦੁੱਖ ਦੀ ਨਿਵਰਤੀ ਪਰਮਾਤਮਾ ਕਰਦਾ ਹੈ, ਦੁੱਖ ਅਤੇ ਸੁੱਖ ਉਹਦੇ ਹੁਕਮ ਦੇ ਵਿੱਚ ਹਨ। ਸਾਡੇ ਕਰਮਾਂ ਦੇ ਸਾਨੂੰ ਸਮੇਂ-ਸਮੇਂ ਤੇ ਦੁੱਖ ਭੋਗਣੇ ਪੈਂਦੇ ਹਨ, ਦੁੱਖ ਨੂੰ ਸਹਿਣਾ ਪੈਂਦਾ ਜ਼ਿੰਦਗੀ ਵਿੱਚ। ਸਮੇਂ-ਸਮੇਂ ਤੇ ਸਾਨੂੰ ਸੁੱਖ ਮਿਲਦੇ ਹਨ, ਉਹਨਾਂ ਦੀ ਚਾਹ ਦੇ ਵਿੱਚ, ਉਹਨਾਂ ਦੀ ਇੱਛਾ ਦੇ ਵਿੱਚ ਅਸੀਂ ਦੌੜ ਭੱਜ ਕਰਦੇ ਹਾਂ, ਸੁੱਖਾਂ ਦੇ ਮਗਰ ਦੌੜਦੇ ਹਾਂ। ਸੁੱਖਾਂ ਦੀ ਚਾਹ ਕਾਰਨ, ਇੱਛਾ ਕਾਰਨ ਸਾਡੀ ਦੌੜ ਭੱਜ ਹੈ ਕਿ ਸਾਨੂੰ ਦੁੱਖ ਨਾ ਮਿਲੇ, ਸੁੱਖ ਹੀ ਮਿਲੇ। ਪਰ ਇਹ ਸਾਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਜ਼ਿੰਦਗੀ ਵਿੱਚ ਸਦਾ ਕੋਈ ਸੁਖੀ ਨਹੀਂ ਰਹਿੰਦਾ, ਨਾ ਕੋਈ ਦੁਖੀ ਰਿਹਾ, ਨਾ ਕਦੀ ਜ਼ਿੰਦਗੀ ਵਿੱਚ ਕੋਈ ਸੁਖੀ ਰਿਹਾ। ਸਮੇਂ-ਸਮੇਂ ਤੇ ਸਾਨੂੰ ਸੁੱਖ ਮਿਲਣਗੇ। ਇਹ ਬਣਾਉਟੀ ਸੁੱਖ ਤਾਂ ਹੀ ਕਹੇ ਜਾਂਦੇ ਹਨ ਕਿ ਇਹ ਸਦਾ ਸਥਿਰ ਰਹਿਣ ਵਾਲੇ ਸੁੱਖ ਨਹੀਂ ਹਨ। ਸਮਾਂ ਪਾਣ ਤੋਂ ਬਾਅਦ ਇਹ ਦੁੱਖ ਵੀ ਪੈਦਾ ਹੁੰਦੇ ਹਨ, ਪਰ ਦੁੱਖਾਂ ਨੂੰ ਸਹਿਣ ਵਾਸਤੇ ਗੁਰੂ ਦੀ ਮਾਲਕ ਦਾ ਹੱਥ ਚਾਹੀਦਾ, ਉਹਦੀ ਮਾਲਕ ਦੀ ਕਿਰਪਾ ਚਾਹੀਦੀ ਹੈ, ਜਿਹਦੇ ਨਾਲ ਦੁੱਖਾਂ ਨੂੰ ਸਹਿਣ ਵਾਸਤੇ ਸਾਨੂੰ ਸ਼ਕਤੀ ਮਿਲਦੀ ਹੈ। ਪਰ ਉਹ ਅਸੀਂ ਲੈਂਦੇ ਨਹੀਂ, ਸਤਿਗੁਰ ਦਾ ਆਸਰਾ ਅਸੀਂ ਛੱਡ ਦਿੰਦੇ ਹਾਂ। ਸਤਿਗੁਰ ਦੇ ਆਸਰੇ ਤੋਂ ਬਿਨਾਂ ਅਸੀਂ ਫਿਰ ਦੁੱਖ ਪਾਉਂਦੇ ਹਾਂ। ਉਹ ਵੱਡਾ ਪਹਾੜ ਜਿੱਡਾ ਦੁੱਖ ਸਾਨੂੰ ਮਹਿਸੂਸ ਹੁੰਦਾ ਹੈ ਜਦੋਂ ਸੱਚੇ ਗੁਰੂ ਦਾ, ਸੱਚੇ ਪਰਮੇਸ਼ਰ ਦਾ ਆਸਰਾ ਟੁੱਟ ਜਾਂਦਾ ਹੈ। ਤੇ ਦੁਨੀਆ ਤੇ ਅਸੀਂ ਬਹੁਤੀ ਆਸ ਰੱਖਦੇ ਹਾਂ, ਸੰਸਾਰੀ ਰਿਸ਼ਤਿਆਂ ਤੇ ਆਸ ਹੋ ਜਾਂਦੀ ਹੈ ਸਾਡੀ, ਸੰਸਾਰੀ ਲੋਕਾਂ ਤੇ ਸਾਡੀ ਆਸ ਬੱਝ ਜਾਂਦੀ ਹੈ, ਫਿਰ ਤਾਂ ਦੁੱਖ ਵੱਡਾ ਲੱਗਦਾ ਹੈ। ਪਰ ਮਾਲਕ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸੁਚੇਤ ਕਰਦੇ ਹਨ, ਕਹਿੰਦੇ ਭਾਈ ਜਿਸ ਮਨੁੱਖ ਤੇ ਤੂੰ ਆਸ ਰੱਖੀ ਹੈ ਕਿ ਮੈਂ ਬੇਨਤੀ ਕਰਾਂ ਮੇਰਾ ਦੁੱਖ ਘਟ ਜਾਵੇ, ਕਹਿੰਦੇ ਨਹੀਂ, ਉੱਥੇ ਦੁੱਖ ਨਹੀਂ ਘਟਣਾ। ਜਿਸ ਮਨੁੱਖ ਪੈ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ। ਕਹਿੰਦੇ ਉਹ ਤੇ ਆਪ ਵੀ ਦੁੱਖਾਂ ਨਾਲ ਭਰਿਆ ਪਿਆ, ਉਹਦੇ ਅੱਗੇ ਜਾ ਕੇ ਕੀ ਇੱਛਾ ਰੱਖਦੇ ਆ, ਕੀ ਉਹਦੇ ਤੋਂ ਸੁੱਖ ਚਾਹੁੰਦੇ ਆ? ਕਹਿੰਦੇ ਉਹ ਤਾਂ ਆਪ ਦੁੱਖਾਂ ਨਾਲ ਭਰਿਆ ਪਿਆ। ਪਾਰ ਬ੍ਰਹਮ ਜਿਨ ਹਿਰਦੇ ਅਰਾਧਿਆ, ਤਿਨ ਭਉ ਸਾਗਰ ਤਰਿਆ। ਮਹਾਰਾਜ ਜੀ ਕਹਿੰਦੇ ਪਰ ਜਿਹੜਾ ਪ੍ਰਾਨੀ, ਜਿਹੜਾ ਜਗਿਆਸੂ, ਜਿਹੜਾ ਮਨੁੱਖ ਪਾਰ ਬ੍ਰਹਮ ਨੂੰ ਹਿਰਦੇ ਦੇ ਵਿੱਚ ਧਾਰਨ ਕਰ ਲੈਂਦਾ, ਉਹਦੇ ਤੇ ਜਿਹਦਾ ਵਿਸ਼ਵਾਸ ਹੈ, ਜਿਨ ਹਿਰਦੇ ਅਰਾਧਿਆ, ਜਿਹੜਾ ਅੰਦਰੋਂ ਉਹਨੂੰ ਅਰਾਧਨਾ ਹੈ, ਉਹਦੀ ਮਾਲਕ ਦੀ ਬੰਦਗੀ ਕਰਦਾ, ਉਹਦੀ ਅਰਾਧਨਾ ਕਰਦਾ ਹੈ, ਤਿੰਨ ਭਉ ਕਹਿੰਦੇ ਉਹਦਾ ਇਹ ਸੰਸਾਰੀ ਦੁੱਖਾਂ ਤੋਂ ਮਹਾਰਾਜ ਜੀ ਕਹਿੰਦੇ ਡਰ ਖਤਮ ਹੋ ਜਾਂਦਾ। ਤਿੰਨ ਭਉ ਸਾਗਰ, ਇਹ ਦੁੱਖਾਂ ਦਾ ਸਾਗਰ ਹੈ ਸ੍ਰਿਸ਼ਟੀ ਸੰਸਾਰ। ਇਹ ਸੰਸਾਰ ਸਮੁੰਦਰ ਜਿਹੜਾ ਅਗਨ ਦਾ ਸਮੁੰਦਰ ਹੈ, ਦੁੱਖਾਂ ਦਾ ਸਮੁੰਦਰ ਹੈ। ਮਹਾਰਾਜ ਜੀ ਕਹਿੰਦੇ ਇਹਦੇ ਤੋਂ ਤਰ ਜਾਂਦਾ ਫਿਰ। ਤਿੰਨ ਭਉ ਸਾਗਰ ਤਰਿਆ, ਕਹਿੰਦੇ ਇਸ ਸਾਗਰ ਤੋਂ ਪਾਰੋ ਤਾਰਾ ਹੋ ਜਾਂਦਾ ਹੈ। ਗੁਰ ਹਰ ਬਿਨ ਕੋ ਨਾ ਬਿਰਥਾ ਦੁੱਖ ਕਾ ਕਾਟੈ। ਗੁਰੂ ਤੋਂ ਬਿਨਾਂ, ਰਹਾਉ ਦੀ ਪੰਕਤੀ ਹੈ, ਕੇਂਦਰੀ ਭਾਵ ਹੈ। ਗੁਰ ਹਰ ਬਿਨ, ਹਰੀ ਤੋਂ ਬਿਨਾਂ, ਸੱਚੇ ਗੁਰੂ ਤੋਂ ਬਿਨਾਂ ਕੋ ਨਾ ਬਿਰਥਾ ਦੁੱਖ ਕਾਟੈ। ਮਹਾਰਾਜ ਜੀ ਕਹਿੰਦੇ ਇਹ ਦੁੱਖ ਜਿਹੜਾ ਹੈ ਕੋਈ ਨਹੀਂ ਕੱਟ ਸਕਦਾ ਹਰੀ ਤੋਂ ਬਿਨਾਂ, ਸੱਚੇ ਗੁਰੂ ਤੋਂ ਬਿਨਾਂ। ਮਹਾਰਾਜ ਜੀ ਕਹਿੰਦੇ ਇਹ ਦੁੱਖ ਨੂੰ ਕੋਈ ਘਟਾ ਨਹੀਂ ਸਕਦਾ, ਕੱਟ ਨਹੀਂ ਸਕਦਾ, ਕਿਸੇ 'ਚ ਸਮਰੱਥਾ ਨਹੀਂ ਹੈ, ਪਾਵਰ ਨਹੀਂ ਹੈ ਕਿ ਸਾਡਾ ਦੁੱਖ ਕੱਟ ਦੇਵੇ। ਉਦਮ ਅਸੀਂ ਕਰਦੇ ਹਾਂ, ਠੀਕ ਹੈ, ਕਿਸੇ ਡਾਕਟਰ ਕੋਲ ਜਾਂਦੇ ਹਾਂ, ਕਿਸੇ ਵੈਦ ਕੋਲ ਜਾਂਦੇ ਹਾਂ, ਪਰ ਉਹਦੇ ਅੱਗੇ ਵੀ ਉਹ ਮਾਲਕ ਦਾ ਹੱਥ ਹੈ, ਉਹ ਵੀ ਆਪਣੇ ਆਪ ਨਹੀਂ ਕਰਦਾ, ਉਹ ਮਾਲਕ ਦੀ ਹੁਕਮ ਦੇ ਵਿੱਚ ਕਰਦਾ ਉਹ ਸਾਰਾ ਕੁਛ। ਜਿੱਥੇ ਜਿੱਥੇ ਸਾਡਾ ਲਿਖਿਆ ਹੋਇਆ ਲੈਣਾ ਦੇਣਾ, ਕਰਮਾਂ ਦੇ ਮੁਤਾਬਕ ਲੈਣਾ ਦੇਣਾ ਹੁੰਦਾ, ਉਹ ਕਿਸੇ ਡਾਕਟਰ ਦਾ, ਕਿਸੇ ਵੈਦ ਦਾ, ਕਿਸੇ ਜੀ ਦਾ, ਉਹ ਐਟੋਮੈਟਿਕ ਬਿਮਾਰੀ ਬਣ ਕੇ ਅਸੀਂ ਉੱਥੇ ਪਹੁੰਚਦੇ, ਉਹ ਲੈਣਾ ਦੇਣਾ ਪੂਰਾ ਹੁੰਦਾ ਸਾਡਾ। ਜਿੱਦਣ ਪੂਰਾ ਹੋ ਜਾਂਦਾ ਤੇ ਆਪਣੇ ਆਪ ਦੁੱਖ ਹਰਨ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਸਾਰੇ ਲੈਣੇ ਦੇਣੇ ਹਨ, ਜਿੱਥੇ ਜਿੱਥੇ ਸਾਡੇ ਪਏ ਹਨ ਉੱਥੇ ਉੱਥੇ ਐਟੋਮੈਟਿਕ ਸਾਡਾ ਸਰੀਰ ਜਾਏਗਾ। ਜਿਵੇਂ ਉਹ ਮਾਲਕ ਵਿਧ ਬਣਾਉਂਦਾ, ਉਹ ਵਿਧ ਦੇ ਮੁਤਾਬਕ ਅਸੀਂ ਉੱਥੇ ਪਹੁੰਚ ਜਾਂਦੇ ਹਾਂ, ਉਹ ਹਿਸਾਬ ਪੂਰਾ ਹੁੰਦਾ। ਪਰ ਇਹਨਾਂ ਤੋਂ ਬਚਾਉਣ ਵਾਸਤੇ ਗੁਰੂ ਅੱਗੇ ਬੇਨਤੀ ਕਰੀਏ, ਸੱਚੇ ਗੁਰੂ ਦਾ ਸੰਗ ਕਰੀਏ, ਸੱਚੇ ਗੁਰੂ ਦੇ ਨਾਲ ਜੁੜੀਏ, ਜਿਹਦੇ ਨਾਲ ਸਾਨੂੰ ਦੁੱਖਾਂ ਤੋਂ ਨਿਵਰਤੀ ਮਿਲ ਸਕਦੀ ਹੈ। ਗੁਰ ਹਰ ਬਿਨ ਕੋ ਨਾ ਬਿਰਥਾ ਦੁੱਖ ਕਾਟੇ। ਮਹਾਰਾਜ ਜੀ ਕਹਿੰਦੇ ਇਹ ਦੁੱਖ ਬਿਰਥਾ ਭਾਵ ਇਹ ਵੱਡਾ ਦੁੱਖ ਕੋਈ ਨਹੀਂ ਕੱਟ ਸਕਦਾ। ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਤ ਮਾਨ ਮਹਿਤ ਜਸ ਘਾਟੇ। ਕਹਿੰਦੇ ਤੇ ਪ੍ਰਭੂ ਨੂੰ ਤਜ ਦੀਏ, ਵਿਸਾਰ ਦੀਏ, ਪ੍ਰਭੂ ਨੂੰ ਛੱਡ ਦੀਏ, ਬਹੁਤੇ ਲੋਕਾਂ ਦਾ ਇਹ ਹਾਲ ਹੈ, ਉਹਨੂੰ ਛੱਡ ਦੇਣਾ, ਪ੍ਰਭੂ ਨੂੰ ਵਿਸਾਰ ਦੇਣਾ, ਉਹਨੂੰ ਤਿਆਗ ਕੇ ਬਨੌਟੀ ਗੁਰੂਆਂ ਦਾ ਸਾਥ ਲੈਣਾ, ਬਨੌਟੀ ਲੋਕਾਂ ਦੇ ਮਗਰ ਤੁਰੇ ਫਿਰਨਾ। ਪ੍ਰਭ ਤਜ, ਮਹਾਰਾਜ ਜੀ ਸਾਨੂੰ ਦੱਸ ਰਹੇ ਹਨ, ਦੇਖੋ ਪੰਜਵੇਂ ਪਾਤਸ਼ਾਹ ਕਹਿੰਦੇ ਪ੍ਰਭ ਤਜ ਅਵਰ ਸੇਵਕ ਜੇ ਹੋਈਏ। ਕਹਿੰਦੇ ਪ੍ਰਭੂ ਨੂੰ ਛੱਡ ਕੇ ਨਾ, ਸੱਚੇ ਗੁਰੂ ਨੂੰ ਛੱਡ ਕੇ ਜੇ ਹੋਰ ਦੇਹ ਧਾਰੀਆਂ ਦਾ ਅਸੀਂ ਸੇਵਕ ਬਣ ਜਾਈਏ, ਬਣੇ ਫਿਰਦੇ ਨਾ ਆਪਾਂ ਦੇਹ ਧਾਰੀਆਂ ਦੇ ਸੇਵਕ, ਬੜੇ ਲੋਕ ਅਣਗਿਣਤੀ ਤੋਂ ਪਰੇ ਜੇ ਦੇਹ ਧਾਰੀਆਂ ਦੇ ਸੇਵਕ ਹਨ। ਤੇ ਗੁਰੂ ਅਰਜਨ ਦੇਵ ਜੀ ਸਾਨੂੰ ਸੁਚੇਤ ਕਰਦੇ ਹਨ, ਕਹਿੰਦੇ ਜੇ ਪ੍ਰਭੂ ਨੂੰ ਛੱਡ ਕੇ ਨਾ, ਸੱਚੇ ਪ੍ਰਭੂ ਦਾ ਵਿਸਾਰ ਕੇ ਉਹਨੂੰ ਛੱਡ ਕੇ ਤਜ ਕੇ ਤੇ ਕਹਿੰਦੇ ਹੋਰ ਦਾ ਸੇਵਕ ਬਣ ਜਾਈਏ। ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ। ਮਹਾਰਾਜ ਜੀ ਕਹਿੰਦੇ ਹੋਰ ਦਾ ਕਿਸੇ ਦਾ ਚੇਲਾ ਬਣ ਜਾਈਏ, ਤਾਰ ਤਿਤ ਮਾਨ ਮਹਿਤ ਜਸ ਘਾਟੈ। ਕਹਿੰਦੇ ਉੱਥੇ ਮਾਨ ਘਟਣਾ, ਜਸ ਘਟਣਾ ਸਾਡਾ, ਕਹਿੰਦੇ ਉੱਥੇ ਸਭ ਕੁਝ ਹੀ ਘਾਟੇ ਵਿੱਚ ਜਾਣਾ, ਵਾਧੇ 'ਚ ਨਹੀਂ ਆਉਣਾ। ਉੱਧਰ ਉੱਧਰ ਸਾਰਾ ਕੁਝ ਘਟਣਾ, ਇੱਜ਼ਤ ਘਟਣੀ ਹੈ, ਮਾਨ ਘਟਣਾ। ਦੇਖੋ ਜਿਹੜੇ ਤੁਰੇ ਫਿਰਦੇ ਨਾ ਅਜੇ ਵੀ, ਸਾਰਾ ਕੁਝ ਸਾਹਮਣੇ ਆਉਣ ਤੋਂ ਬਾਅਦ ਵੀ ਅਸੀਂ ਤੁਰੇ ਫਿਰਦੇ ਹਾਂ, ਜੇ ਉਹਨਾਂ ਨੂੰ ਆਪਣੇ ਗੁਰੂ ਮੰਨਦੇ ਹਾਂ ਤੇ ਸਾਡੀ ਇੱਜ਼ਤ ਥੋੜਾ ਦੁਨੀਆ ਤੇ। ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਕਹਿੰਦੇ ਇੱਜ਼ਤ ਨਹੀਂ ਰਹਿਣੀ ਫਿਰ ਭਾਈ। ਕਹਿੰਦੇ ਜੇ ਫਿਰ ਵੀ ਉਹਨਾਂ ਦੇ ਸੇਵਕ ਬਣੇ ਰਹੇ, ਸਾਰਾ ਕੁਝ ਸਾਹਮਣੇ ਆਉਣ ਤੋਂ ਬਾਅਦ ਵੀ ਅਸੀਂ ਐਸੇ ਛਲੀ ਕਪਟੀ ਲੋਕਾਂ ਦੇ ਸੇਵਕ ਚੇਲੇ ਬਣ ਕੇ ਤੁਰੇ ਫਿਰੇ। ਤੇ ਮਹਾਰਾਜ ਜੀ ਕਹਿੰਦੇ ਮਾਣ ਘਟਣਾ ਫਿਰ ਦੁਨੀਆ ਦੇ ਵਿੱਚ, ਇੱਜ਼ਤ ਘਟਣੀ ਹੈ ਤੁਹਾਡੀ, ਲੋਕਾਂ ਨੇ ਸਾਡੇ ਤੇ ਵੀ ਥੂ ਥੂ ਕਰਨੀ ਹੈ ਕਿ ਇਹਦਾ ਗੁਰੂ ਕਿਸ ਤਰ੍ਹਾਂ ਦਾ ਸੀ। ਗੁਰੂ ਨੇ ਤਾਂ ਮਾੜੇ ਕਰਮ ਕਮਾਏ, ਅੱਗੇ ਚੇਲਾ ਵੀ ਉਵੇਂ ਦਾ ਹੋਣਾ, ਇਹਦੇ ਮੱਥੇ ਨਾ ਲੱਗੋ, ਇਹਨੂੰ ਨਾ ਵਾੜੋ, ਕਹਿੰਦੇ ਆ ਨਾ ਆਪਾਂ। ਤੇ ਮਹਾਰਾਜ ਜੀ ਵੀ ਸਾਨੂੰ ਕਹਿ ਰਹੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ, ਕਹਿੰਦੇ ਐਸਿਆਂ ਦਾ ਸੰਗ ਕਰਨ ਵਾਲੇ ਜਿਹੜੇ ਚੇਲੇ ਹੁੰਦੇ ਹਨ ਉਹਨਾਂ ਦੇ ਮਾਣ ਘਟ ਜਾਂਦਾ ਭਾਈ, ਇੱਜ਼ਤ ਘਟਦੀ ਹੈ ਦੁਨੀਆ ਦੇ, ਸੰਗ ਛੱਡ ਦੋ ਐਸੇ ਲੋਕਾਂ ਦਾ। ਆਮ ਲੋਕ ਦਾ ਤਾਂ ਆਪਾਂ ਕਹਿਣਾ ਨਹੀਂ ਮੰਨਦੇ, ਕੋਈ ਆਮ ਕਹਿ ਦੇ ਆਪਾਂ ਨੂੰ ਸਿਆਣਾ ਪੁਰਸ਼, ਪਰ ਮਹਾਰਾਜ ਜੀ ਦਾ ਕਹਿਣਾ ਮੰਨ ਲਈਏ। ਗੁਰੂ ਅਰਜਨ ਦੇਵ ਜੀ ਅੱਜ ਕਹਿ ਰਹੇ ਹਨ, ਉਹਨਾਂ ਦੀ ਕਹਿਣਾ ਮੰਨ ਲਈਏ, ਛੱਡ ਦਈਏ ਐਸੇ ਲੋਕਾਂ ਨੂੰ, ਮਨੋਟੀ ਗੁਰੂਆਂ ਨੂੰ, ਜਿਹੜੇ ਆਪ ਤਾਂ ਡੁੱਬੇ ਪਏ ਹਨ, ਲੋਕਾਂ ਨੂੰ ਵੀ ਡੋਬਦੇ ਹਨ ਛਲ ਕਪਟ ਚ ਫਸਾ ਕੇ। ਅਜੇ ਤੱਕ ਦੇਖੋ ਕਈ ਲੋਕਾਂ ਨੇ ਉਹਦਾ ਸੰਗ ਨਹੀਂ ਛੱਡਿਆ ਐਸੇ ਲੋਕਾਂ ਦਾ। ਪਰ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਸੁਚੇਤ ਕਰਦੇ ਹਨ, ਭਾਈ ਸਿੱਖੋ, ਕਹਿੰਦੇ ਅਵਰ ਸੇਵਕ ਜੇ ਹੋਈਏ, ਕਹਿੰਦੇ ਐਸੇ ਦਾ ਜੇ ਸੇਵਕ ਬਣਾਂਗੇ ਘਾਟਾ ਹੀ ਘਾਟਾ, ਮਾਨ ਖਤਮ ਹੋ ਜਾਵੇਗਾ, ਮਹਿਤ ਜਸ ਘਟ ਜਾਵੇਗਾ। ਕਹਿੰਦੇ ਲੋਕ ਮਾੜਾ ਕਹਿਣਗੇ, ਕਹਿੰਦੇ ਗੁਰੂ ਤਾਂ ਮਾੜਾ ਹੀ ਸੀ, ਪਰ ਇਹ ਉਹਦਾ ਸੰਗ ਕਰਦਾ, ਇਹ ਪਰਿਵਾਰ ਉਹਦੇ ਜਾਂਦਾ ਵੀ ਉਸੇ ਤਰ੍ਹਾਂ ਦੀ ਹੋਵੇਗਾ। ਤੇ ਆਮ ਗੱਲ ਹੈ ਤਾਂ ਆਪਾਂ ਕਹਿੰਦੇ ਹਾਂ ਕਿ ਯਾਰ ਐਸਾ ਗੁਰੂ ਹੈ, ਉਦੋਂ ਅੱਗੋਂ ਚੇਲੇ ਵੀ ਉਵੇਂ ਦੇ ਹਨ। ਇੱਥੇ ਮਹਾਰਾਜ ਵੀ ਸਾਨੂੰ ਦੱਸਦੇ ਹਨ, ਕਹਿੰਦੇ ਭਾਈ ਸੱਚੇ ਗੁਰੂ ਦਾ ਸੰਗ ਕਰੀਏ, ਸ਼ਬਦ ਗੁਰੂ ਨਾਲ ਜੁੜੀਏ, ਪਰਮੇਸ਼ਰ ਨਾਲ ਜੁੜੀਏ, ਜਿੱਥੇ ਘਾਟਾ ਨਹੀਂ ਵਾਧਾ ਹੀ ਵਾਧਾ ਹੈ, ਸਾਡੀ ਇੱਜ਼ਤ ਪੱਤ ਬਣੇਗੀ, ਦੁਨੀਆ ਵਿੱਚ ਵੀ ਜਸ ਹੋਵੇਗਾ, ਦਰਗਾਹ ਵਿੱਚ ਵੀ ਇੱਜ਼ਤ ਮਾਣ ਬਣੇਗਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਅਗਲਾ ਪਦ ਆਰੰਭ ਕਰਦੇ ਹਨ, ਮਾਇਆ ਕੇ ਸੰਬੰਧ ਮਹਾਰਾਜ ਜੀ ਕਹਿੰਦੇ ਮਾਇਆ ਦੇ ਸੰਬੰਧਾਂ ਬਾਰੇ ਦੱਸਦੇ ਹਨ। ਮਾਇਆ ਕੇ ਸੰਬੰਧ ਸੈਣ ਸਾਕ, ਕਿਤ ਹੀ ਕਾਮ ਨ ਆਇਆ। ਦੇਖ ਲਓ ਮਹਾਰਾਜ ਜੀ ਨੇ ਦੱਸਤਾ ਨਾ ਦੁਨੀਆ ਤੇ। ਮਹਾਰਾਜ ਜੀ ਕਹਿੰਦੇ ਮਾਇਆ ਦੇ ਸੰਬੰਧ ਹਨ ਜਿਨ੍ਹਾਂ ਤੇ ਅਸੀਂ ਵਿਸ਼ਵਾਸ ਕਰਦੇ ਹਨ ਕਿ ਇਹ ਸੰਸਾਰ ਮੇਰਾ, ਰਿਸ਼ਤੇ ਮੇਰੇ ਹਨ, ਸਾਕ ਮੇਰੇ ਹਨ। ਇਹ ਮਹਾਰਾਜ ਜੀ ਕਹਿੰਦੇ ਸਾਰੇ ਮਾਇਆ ਦੇ ਸੰਬੰਧ ਹਨ। ਕਹਿੰਦੇ ਇੱਕ ਛਿਨ ਵਿੱਚ ਸਾਰੇ ਛੱਡ ਜਾਂਦੇ ਹਨ, ਦੌੜ ਜਾਂਦੇ ਹਨ। ਕਿਤ ਹੀ ਕਾਮ ਨਾ ਆਇਆ, ਇਹ ਕੋਈ ਵੀ ਸੰਬੰਧ ਕੰਮ ਨਹੀਂ ਹੁੰਦਾ ਸਮੇਂ ਤੇ। ਕਹਿੰਦੇ ਨਾਲ ਨਹੀਂ ਤੁਰਦਾ ਕੋਈ ਵੀ ਸੰਬੰਧ, ਸਾਕ ਸੰਬੰਧ ਜਿੰਨੇ ਹਨ ਸਾਡੇ ਰਿਸ਼ਤੇ ਟੁੱਟ ਜਾਂਦੇ ਹਨ ਸਕਿੰਟਾਂ ਵਿੱਚ। ਇਹ ਦ੍ਰਿਸ਼ ਸਾਡੀ ਜ਼ਿੰਦਗੀ 'ਚ ਸਾਹਮਣੇ ਵੀ ਆਇਆ। ਇਹ ਦ੍ਰਿਸ਼ ਹੈ ਨਾ ਜਿਹੜਾ ਮਹਾਰਾਜ ਦੱਸ ਰਹੇ ਹਨ, ਇਹ ਦ੍ਰਿਸ਼ ਪਹਿਲੋਂ ਦੇਖੋ ਸਾਹਮਣੇ ਆਇਆ ਕਰੋਨਾ ਵਾਇਰਸ ਦੇ ਵੇਲੇ। ਛੱਡਦੇ ਸਨ ਨਾ ਕੋਈ ਲੋਕ, ਜਦੋਂ ਕੋਈ ਕਹਿੰਦਾ ਸੀ ਕਿ ਆਪਣੇ ਮਾਂ ਪਿਓ ਦਾ ਸੰਸਕਾਰ ਕਰ ਲਓ, ਤੇ ਪੁੱਤਰ ਕਹਿੰਦੇ ਸੀ ਆਪੀ ਸਾੜ ਦੋ ਲਿਜਾ ਕੇ, ਕਰੋਨਾ ਹੈ ਅਸੀਂ ਨਾ ਮਰ ਜਾਈਏ ਨਾਲ। ਆਮ ਕਹਿੰਦੇ ਸੀ ਆਪਾਂ, ਆਮ ਖਬਰਾਂ ਹੁੰਦੀਆਂ ਸੀ, ਤੇ ਅਸੀਂ ਆਪ ਖੁਦ ਕਮਰਿਆਂ 'ਚ ਬੰਦ ਸੀ ਕਿ ਸਾਨੂੰ ਮੌਤ ਨਾ ਆ ਜਾਵੇ। ਤੇ ਕੁਝ ਐਸੇ ਜਿਨ੍ਹਾਂ ਦਾ ਪਰਮੇਸ਼ਰ ਤੇ ਵਿਸ਼ਵਾਸ ਸੀ, ਸ਼ਬਦ ਤੇ ਵਿਸ਼ਵਾਸ ਸੀ, ਪਰਮੇਸ਼ਰ ਅਕਾਲ ਪੁਰਖ ਤੇ ਜਿਨ੍ਹਾਂ ਦੀ ਟੇਕ ਸੀ, ਉਹਨਾਂ ਜਾ ਜਾ ਕੇ ਵੀ ਸੰਸਕਾਰ ਕੀਤੇ। ਕਈਆਂ ਮਾਂ ਪਿਓ ਨੂੰ ਬੱਚਿਆਂ ਨੇ ਜਵਾਬ ਦੇਤਾ ਕਿ ਆਪ ਹੀ ਜਾ ਕੇ ਸਾੜ ਦੋ, ਅਸੀਂ ਕੋਲ ਜਾਵਾਂਗੇ ਸਾਨੂੰ ਵੀ ਮਰਨਾ ਪੈਣਾ ਫਿਰ। ਤੇ ਦਿੱਲੀ ਦੇ ਵਿੱਚ ਦੇਖੋ ਪਿਓ ਪੁੱਤਰ ਸੀ ਜਿਹੜਾ ਸੰਸਕਾਰ ਕਰਦੇ ਸੀ, ਲੱਖਾਂ ਦਾ ਉਹਨਾਂ ਦਾ ਗਿਣਤੀ ਤੋਂ ਪਰਾ ਸੰਸਕਾਰ ਕੀਤਾ। ਆਪਣੀ ਉਹਨਾਂ ਦੀ ਸਿਹਤ ਵੀ ਖਰਾਬ ਹੋਈ, ਪਰ ਉਹ ਡਰੇ ਨਹੀਂ, ਕਿਉਂਕਿ ਉਹਨਾਂ ਨੇ ਪਰਮੇਸ਼ਰ ਤੇ ਟੇਕ ਰੱਖ ਦਿੱਤੀ ਕਿ ਮਾਰਨ ਤੇ ਜਿਉਣ ਵਾਲਾ ਇੱਕੋ ਹੀ ਹੈ। ਜੇ ਉਹਨੇ ਮਾਰਨਾ ਤੇ ਅੰਦਰ ਬੈਠਿਆਂ ਨੂੰ ਹੀ ਮਾਰ ਦੇਣਾ, ਜੇ ਨਹੀਂ ਮਾਰਨਾ ਤੇ ਭਾਵੇਂ ਜਿੰਨਾ ਮਰਜ਼ੀ ਜੂਝੀ ਜਾਈਏ ਉਹਨੇ ਬਚਾ ਲੈਣਾ ਆਪੀ। ਜੇ ਸਾਹ ਬਾਕੀ ਹਨ ਤਾਂ ਉਹਨੇ ਅੰਦਰ ਬਾਹਰ ਫਿਰਦਿਆਂ ਨੂੰ ਬਚਾ ਲੈਣਾ, ਤੇ ਸੇ ਜੇ ਸਾਹ ਘੱਟ ਹਨ ਅੰਦਰ ਬੰਦ ਨੂੰ ਵੀ ਉਹਨੇ ਮਾਰ ਦੇਣਾ। ਉੱਥੇ ਦੇਖੋ ਸਾਹਮਣੇ ਉਦਾਹਰਨ ਆ ਜਾਂਦੀ ਹੈ ਰਾਵਣ ਦੀ, ਜਿਹਦੇ ਕੋਲ ਕਾਲ ਵੀ ਬੈਠਾ ਰਹਿੰਦਾ ਸੀ, ਕਾਲ ਨੂੰ ਵੀ ਫੜਿਆ ਸੀ ਉਹਨੇ, ਉਸੇ ਕਾਲ ਨੇ ਖਾ ਲਿਆ ਨਾ ਇੱਕ ਦਿਨ। ਜਦੋਂ ਟਾਈਮ ਆਇਆ ਤੇ ਉਦੋਂ ਸਕਿੰਟ ਨਹੀਂ ਲੱਗਿਆ, ਕਾਲ ਨੇ ਮਾਰ ਦਿੱਤਾ ਰਾਵਣ ਨੂੰ। ਕਾਲ ਜਿਹੜਾ ਸਮਰੱਥ ਹੈ ਇਹ ਕਿਸੇ ਨੂੰ ਮਾਰ ਸਕਦਾ, ਸਮਾਂ ਉਡੀਕਦਾ ਕਾਲ, ਉਹ ਮੌਤ ਸਮਾਂ ਉਡੀਕਦੀ ਹੈ। ਇੱਕ ਜਿਸ ਟਾਈਮ ਸਮਾਂ ਹੁੰਦਾ ਉਸ ਦਿਨ ਕਮਰੇ ਦੇ ਵਿੱਚ ਭਾਵੇਂ ਗੁਫਾ ਵਿੱਚ ਚਲੇ ਜਾਈਏ, ਭਾਵੇਂ ਗੁਫਾ ਵਿੱਚ ਲੁਕ ਜਾਈਏ, ਉੱਥੇ ਵੀ ਉਹਨੇ ਮਾਰ ਦੇਣਾ। ਤੇ ਪਰ ਸਾਡਾ ਵਿਸ਼ਵਾਸ ਨਹੀਂ ਸੀ, ਰਿਸ਼ਤਿਆਂ ਤੋਂ ਵਿਸ਼ਵਾਸ। ਦੇਖੋ ਇਹ ਸ਼ਬਦ ਦੀ ਉਦਾਹਰਨ ਮਿਲ ਗਈ ਕਿ ਉਸ ਟਾਈਮ ਪੁੱਤਰਾਂ ਧੀਆਂ ਨੇ ਜਵਾਬ ਦੇਤਾ, ਰਿਸ਼ਤੇਦਾਰਾਂ ਨੇ ਜਵਾਬ ਦੇਤਾ, ਤੇ ਜੇ ਬੱਚੇ ਸਨ ਤੇ ਮਾਂ ਪਿਓ ਨੇ ਜਵਾਬ ਦੇਤਾ। ਕੱਲਿਆਂ ਕੱਲਿਆਂ ਨੂੰ ਚੁੱਕ ਚੁੱਕ ਕੇ ਸਾੜਿਆ ਸੀ। ਖੁਦ ਗਏ ਮੜੀਆਂ ਚ ਉਸ ਟਾਈਮ, ਸਿਵਿਆਂ ਚ ਖੁਦ ਗਏ। ਆਪਣੇ ਮੁਹੱਲੇ ਚ ਵੀ ਕੋਈ ਡੈਥ ਹੋਈ ਸੀ, ਕੋਈ ਨਹੀਂ ਨਾਲ ਗਿਆ।
ਜਾਂ ਇੱਕ ਅਸੀਂ ਸੀ ਜਾਂ ਹਸਪੀਟਲ ਵਾਲੇ ਸੀ, ਬੰਨੇ ਬਣਾਏ ਨੂੰ ਅੱਗ ਲਾਤੀ ਉੱਥੇ, ਬੰਨੇ ਬਣਾਏ ਨੂੰ। ਕੋਈ ਮਾਂ ਪਿਓ, ਕੋਈ ਪੁੱਤਰ ਧੀ ਪਿਓ ਦੇ ਨਾਲ ਨਹੀਂ ਤੁਰਿਆ। ਘਰ ਵਾਲੇ ਵੀ ਕਿੱਲਾ ਦੂਰ ਖੜੀ ਹੋਈ ਸੀ ਕਿ ਮੈਨੂੰ ਕਰੋਨਾ ਨਾ ਹੋ ਜਾਵੇ। ਦੇਖੋ ਐਸੀ ਦ੍ਰਿਸ਼ ਸਾਹਮਣੇ ਆਇਆ ਉਦੋਂ। ਇਹ ਮਹਾਰਾਜ ਜੀ ਇੱਥੇ ਸਾਨੂੰ ਸੁਚੇਤ ਫਿਰ ਕਰ ਰਹੇ ਨੇ, ਕਹਿੰਦੇ ਭਾਈ ਇਹ ਮਾਇਆ ਦੇ ਸੰਬੰਧ ਹਨ, ਸੰਸਾਰ ਮਾਇਆਵਤੀ ਹੈ। ਜਿੰਨਾ ਚਿਰ ਸਾਡੇ ਕੋਲ ਮਾਇਆ ਹੈ, ਸੁੱਖ ਹਨ, ਓਨਾ ਚਿਰ ਇਹ ਰਿਸ਼ਤੇ ਹਨ। ਜਿੰਨਾ ਜਦੋਂ ਦੁੱਖ ਬਣ ਗਿਆ ਸਾਰਿਆਂ ਨੇ ਦੌੜ ਜਾਣਾ। ਇਹ ਆਤਮਾ ਨੂੰ ਫਿਰ ਉਸ ਤੋਂ ਬਾਅਦ ਆਤਮਾ, ਆਤਮਾ ਦੇ ਨਾਲ ਕੋਈ ਨਿਭ ਨਹੀਂ ਸਕਦਾ। ਸੰਸਾਰ 'ਚੋਂ ਭਾਈ ਕੋਈ ਰਿਸ਼ਤਾ ਆਤਮਾ ਦੇ ਆਤਮਾ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਰਿਸ਼ਤਾ ਨਹੀਂ। ਉਹ ਆਤਮਾ ਪਰਮਾਤਮਾ ਦੀ ਅੰਸ਼ ਹੈ ਜਿਹਨੂੰ ਇਹ ਸਮਾਂ ਮਿਲਿਆ, ਇਹ ਮਨੁੱਖਾ ਸਰੀਰ ਘਰ ਮਿਲਿਆ ਆਤਮਾ ਨੂੰ ਸਫਲ ਬਣਾਉਣ ਵਾਸਤੇ। ਜਦੋਂ ਟਾਈਮ ਲੰਘ ਗਿਆ, ਸਾਹ ਪੂਰੇ ਹੋ ਗਏ, ਫਿਰ ਜੂਨਾਂ ਵਿੱਚ ਜਾਣਾ ਪੈਣਾ, ਉੱਥੇ ਮੁਕਤੀ ਨਹੀਂ ਹੈ। ਲੋਕ ਤੁਰੇ ਫਿਰਦੇ ਹਨ ਮੁਕਤੀ ਲੈਣ ਵਾਸਤੇ। ਜਿੰਨਾ ਚਿਰ ਇਹ ਮਨੁੱਖਾ ਜਨਮ ਹੈ ਓਨਾ ਚਿਰ ਹੀ ਮੁਕਤੀ ਹੈ। ਜਿੰਦੇ ਜੀ ਮੁਕਤ ਕਰ ਲਈਏ ਬਾਣੀ ਪੜ੍ਹ ਕੇ, ਭਜਨ ਕਰਕੇ, ਤਾਂ ਇਹਨੇ ਮੁਕਤ ਹੋਣਾ। ਉਸ ਤੋਂ ਬਾਅਦ ਤਾਂ ਜੂਨਾਂ ਹਨ, ਨਹੀਂ ਤੇ ਫਿਰ ਹਵਾ ਬਣ ਕੇ ਤੁਰੀ ਫਿਰਦੀ ਆਤਮਾ। ਇਹ ਵੀ ਜੂਨ ਹੀ ਆ ਪ੍ਰੇਤਾਂ ਦੀ, ਭੂਤਾਂ ਦੀ, ਬਾਣੀ ਵਿੱਚ ਲਿਖਿਆ। ਇਹਦੇ ਵਿੱਚ ਕਈ ਯੋਜਨ ਸਾਲ ਆਤਮਾ ਨੂੰ ਦੁੱਖ ਭੋਗਣਾ ਪੈਂਦਾ, ਕੋਈ ਸਰੀਰ ਵੀ ਨਹੀਂ ਮਿਲਦਾ ਅੱਗੇ, ਸਰੀਰ ਤੋਂ ਰਹਿਤ ਰਹਿਣਾ ਪੈਂਦਾ, ਤਾਂ ਹੀ ਉਹ ਕਿਤੇ ਕਿਸੇ ਸਰੀਰ ਵਿੱਚ ਵੜਦੀਆਂ ਨੇ, ਕਦੀ ਕਿਸੇ 'ਚ। ਇਹ ਵੀ ਜੂਨਾਂ ਹਨ, ਬਾਣੀ ਕਹਿੰਦੀ ਹੈ ਪ੍ਰੇਤਾਂ ਦੀਆਂ, ਭੂਤਾਂ ਦੀਆਂ। ਤੇ ਆਪਾਂ ਫਿਰ ਡਰਦੇ ਹਾਂ ਇਸੇ ਲੋਕਾਂ ਤੋਂ। ਤੇ ਮਹਾਰਾਜ ਦੀ ਬਾਣੀ ਦਾ ਆਸਰਾ ਲਈਏ, ਫਿਰ ਕਿਸੇ ਦਾ ਡਰ ਨਹੀਂ, ਭਉ ਨਹੀਂ। ਮਹਾਰਾਜ ਜੀ ਸਾਰਾ ਡਰ ਭਉ ਹੀ ਚੱਕ ਦਿੰਦੇ ਹਨ। ਇਹ ਦੁਨੀਆ ਤੋਂ ਹੀ ਪਾਰੋ ਉਤਾਰਾ ਕਰਦੇ ਨੇ। ਮਹਾਰਾਜ ਜੀ ਕਹਿੰਦੇ ਸੰਬੰਧ ਮਾਇਆ ਦੇ ਹਨ, ਮਾਇਆ ਕੇ ਸੰਬੰਧ ਸੈਣ ਸਾਕ ਕੀਤੀ ਕਾਮ ਨ ਆਇਆ। ਤੇ ਮਹਾਰਾਜ ਜੀ ਕਹਿੰਦੇ ਜਾਂ ਮਾਇਆ ਜਿਹੜੀ ਹੈ ਇਹ ਧੋਰ ਧਾਰਨ ਪੈਦਾ ਹੁੰਦੀ ਹੈ, ਮਾਇਆ ਜਿਹੜੀ ਉਹ ਤੁਰਦੀ ਨਹੀਂ। ਕਈ ਵਾਰੀ ਆਪਾਂ ਮਾਇਆ ਤੇ ਵਿਸ਼ਵਾਸ ਕਰ ਲੈਂਦੇ ਨਾ, ਬੈਂਕਾਂ ਦੇ ਬੈਂਕ ਭਰ ਲੈਂਦੇ ਆ, ਤੇ ਜਦੋਂ ਲੋੜ ਪੈਂਦੀ ਹੈ ਨਾ, ਮਾਇਆ ਤੁਰ ਕੇ ਨਾਲ ਨਹੀਂ ਜਾਂਦੀ। ਮਾਇਆ ਜਾਂ ਬੈਂਕ 'ਚ ਪਈ ਰਹੇਗੀ ਜਾਂ ਧਰਤੀ ਤੇ ਦੱਬੀ ਪਈ ਰਹਿ ਜਾਂਦੀ। ਪਹਿਲੋਂ ਲੋਕ ਦੱਬਦੇ ਸੀ, ਜਾਂ ਧਰਤੀ ਵਿੱਚ ਦੱਬੀ ਰਹਿ ਜਾਂਦੀ ਸੀ, ਹੁਣ ਬੈਂਕਾਂ 'ਚ ਪਈ ਰਹਿ ਜਾਂਦੀ ਹੈ। ਬੰਦਾ ਹਸਪਤਾਲ ਸਿਸਕਦਾ ਮਰ ਜਾਂਦਾ ਹੈ, ਕਿਉਂਕਿ ਉੱਥੇ ਮਾਇਆ ਵੀ ਕੰਮ ਨਹੀਂ ਹੁੰਦੀ, ਕਿਉਂਕਿ ਨਾ ਮਾਇਆ ਤੁਰਦੀ ਹੈ ਨਾ ਰਿਸ਼ਤੇ ਤੁਰਦੇ ਹਨ। ਇੱਕੋ ਹੀ ਪਰਮੇਸ਼ਰ ਦਾ ਆਸਰਾ ਜਿਹਨੇ ਲੈ ਲਿਆ, ਉਹ ਦੁੱਖ ਅਤੇ ਸੁੱਖ ਵਿੱਚ ਸਹਾਈ ਹੁੰਦਾ, ਉਹਦੇ ਤੋਂ ਬਿਨਾਂ ਕੁਝ ਵੀ ਨਹੀਂ ਹੈ। ਹਰ ਕਾ ਦਾਸ ਨੀਚ ਕੁਲ ਉੱਚਾ, ਤਿਸ ਸੰਗ ਨਾ ਸੰਗ ਮਨ ਬਾਂਛਤ ਫਲ ਪਾਇਆ। ਤੇ ਮਹਾਰਾਜ ਅਗਲਾ ਪਦ ਕਹਿੰਦੇ ਹਨ, ਹਰੀ ਦਾ ਦਾਸ ਭਾਵੇਂ ਨੀਵੀਂ ਕੁੱਲ ਦਾ ਹੀ ਹੋਵੇ। ਹਰੀ ਦਾ ਜਿਹੜਾ ਸੇਵਕ ਹੈ ਨਾ ਭਗਤ, ਪਾਤਸ਼ਾਹ ਜੀ ਕਹਿੰਦੇ ਹਰੀ ਦਾ ਦਾਸ ਨੀਚ ਕੁੱਲ ਉੱਚਾ, ਨੀਚ ਨੀਚ ਕੁੱਲ ਦਾ ਹੁੰਦੇ ਹੋਏ ਵੀ ਉੱਚਾ ਸਾਡੇ ਨਾਲੋਂ, ਕਿਉਂਕਿ ਸਾਡੀ ਸੋਚ ਨੀਵੀਂ ਹੈ, ਨੀਚ ਹੈ। ਜੇ ਸਾਡੀ ਸੋਚ ਨੀਚ ਹੈ, ਅਸੀਂ ਉਹਦੇ ਤੋਂ ਨੀਵੀਂ ਜਾਤ ਦੇ ਹਾਂ, ਕਿਉਂਕਿ ਜਿਹਦੇ ਨੀਵੀਂ ਜਾਤ ਵਿੱਚ ਸੋਚ ਉੱਚੀ ਰੱਖਦਾ ਕੋਈ, ਉਹ ਗੁਰੂ ਦਾ ਭਗਤ ਹੈ, ਉਹ ਸਾਡੇ ਨਾਲ ਉੱਚਾ ਹੈ। ਇੱਥੇ ਲਿਸਟ ਆ ਜਾਂਦੀ ਹੈ ਪੰਦਰਾਂ ਭਗਤਾਂ ਦੀ। ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਭਗਤ ਨਾਮਦੇਵ ਜੀ ਨੀਵੀਂ ਜਾਤ ਦੇ ਸੀ, ਲੋਕਾਂ ਨੇ ਪੱਥਰ ਮਾਰੇ, ਪੰਡਤਾਂ ਨੇ ਬੜਾ ਹੀ ਬੇਇੱਜ਼ਤੀ ਕੀਤੀ ਪੰਡਤ ਲੋਕਾਂ ਨੇ, ਪਰ ਨੀਵਿਆਂ ਨਹੀਂ ਕਰ ਸਕੇ। ਅੱਜ ਉਹਨਾਂ ਤੋਂ ਉੱਚੇ ਹਨ ਭਗਤ ਜੀ, ਨਾਮਦੇਵ ਜੀ ਉੱਚੇ ਹਨ, ਕਬੀਰ ਜੀ ਉੱਚੇ ਹਨ, ਰਵਿਦਾਸ ਜੀ ਆ ਬੈਠੇ ਹਨ ਸਾਹਮਣੇ ਆਪਣੇ। ਸਾਰੇ ਭਗਤ ਮਹਾਰਾਜ ਜੀ ਦੇ ਤਖਤ ਦੇ ਨਾਲ ਬੈਠੇ ਹਨ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਬੜਾ ਨੀਵਿਆਂ ਕਰਨਾ ਚਾਹਿਆ, ਪਰ ਖੁਦ ਨੀਵੇਂ ਹੋ ਗਏ। ਜਿਹੜੇ ਨੀਵੇਂ ਕਰਮਾਂ ਵਾਲੇ ਹਨ, ਕਰਮ ਕਮਾਉਂਦੇ ਹਨ ਨੀਚ, ਉਹ ਨੀਵੇਂ ਰਹਿ ਜਾਂਦੇ ਹਨ। ਪਿਆਰਿਓ, ਜਿਹਦੀ ਮਨ ਉੱਚਾ ਹੈ ਨਾ, ਸੋਚ ਉੱਚੀ ਹੈ ਪਿਆਰਿਓ, ਭਾਵੇਂ ਕੱਪੜੇ ਮੈਲੇ ਹੋਣ, ਭਾਵੇਂ ਬਸਤਰ ਪਾਟੇ ਹੋਣ, ਭਾਵੇਂ ਨੀਚ ਜਾਤ ਦੇ ਵਿੱਚ ਜਨਮ ਹੋ ਜੇ ਸਾਡਾ, ਪਰ ਜੇ ਸਾਡੀ ਰਹਿਣੀ ਬਹਿਣੀ ਉੱਚੀ ਹੈ, ਸੋਚ ਉੱਚੀ ਹੈ, ਉਹ ਮਾਲਕ ਦੇ ਗੁਣਾਂ ਨੂੰ ਅਸੀਂ ਧਾਰਨ ਕੀਤਾ ਹੈ, ਅਸੀਂ ਦੁਨੀਆ ਨਾਲੋਂ ਉੱਚੇ ਹਾਂ। ਮਹਾਰਾਜ ਜੀ ਕਹਿ ਰਹੇ ਨੇ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਰ ਕਾ ਦਾਸ ਨੀਚ ਕੁੱਲ ਦੇ ਵਿੱਚ ਵੀ ਭਾਵੇਂ ਹੋਏ ਉੱਚਾ। ਮਹਾਰਾਜ ਜੀ ਕਹਿੰਦੇ ਉੱਚਾ, ਤਿਸ ਸੰਗ ਮਨ ਬਾਂਛਤ ਫਲ ਪਾਇਆ। ਤੇ ਮਹਾਰਾਜ ਜੀ ਕਹਿੰਦੇ ਉਹ ਮਨ ਰੂਪੀ ਬਾਂਛਤ ਫਲ ਪ੍ਰਾਪਤ ਕਰ ਲੈਂਦਾ ਹੈ, ਕਿਉਂਕਿ ਉਹ ਭਗਤੀ ਕਰਕੇ ਉੱਚਾ ਹੋ ਜਾਂਦਾ, ਮਨ ਬਾਂਛਤ ਫਲ ਦੀ ਪ੍ਰਾਪਤੀ ਕਰਦਾ। ਲੱਖ ਕੋਟ ਵਿਖਿਆ ਕੇ ਬਿੰਜਨ ਤਾ ਮੈਂ ਤ੍ਰਿਸ਼ਨ ਨਾ ਬੁੱਝੀ। ਅਗਲਾ ਤੀਜਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਇੱਥੇ ਦੇਖੋ ਦੱਸ ਰਹੇ ਹਨ ਮਹਾਰਾਜ, ਕਹਿੰਦੇ ਲੱਖਾਂ ਲੱਖ ਕਰੋੜ ਸੂਰਜ ਹੋ ਜਾਵੇ, ਲੱਖ ਕੋਟ ਵਿਖਿਆ ਕੇ ਬਿੰਜਨ, ਨਹੀਂ ਲੱਖ ਸੋਰੀ ਲੱਖ ਕੋਟ, ਮਹਾਰਾਜ ਜੀ ਕਹਿੰਦੇ ਵਿਖਿਆ ਕੇ ਬਿੰਜਨ ਭੋਜਨ, ਬਿੰਜਨ ਭੋਜਨ ਨੂੰ ਕਹਿੰਦੇ ਹਨ। ਕਹਿੰਦੇ ਖਾ ਲਵੇ ਮਨੁੱਖ ਤਾਂ ਵੀ ਤ੍ਰਿਸ਼ਨਾ ਨਹੀਂ ਜੀਭ ਦੀ ਬੁੱਝਦੀ। ਬੁੱਝਦੀ ਹੈ ਸਾਡੀ ਤ੍ਰਿਸ਼ਨਾ। ਲੱਖਾਂ ਭੋਜਨ ਅਸੀਂ ਖਾਂਦੇ ਹਾਂ, ਲੱਖਾਂ ਪਦਾਰਥ ਅਸੀਂ ਛਕਦੇ ਹਾਂ, ਸਾਡੀ ਤ੍ਰਿਸ਼ਨਾ ਨਹੀਂ ਬੁੱਝਦੀ ਜੀਭ ਦੀ। ਤੇ ਫਿਰ ਵੀ ਅਸੀਂ ਚਾਹੁੰਦੇ ਹਾਂ ਹੋਰ ਖਾ ਲਈਏ, ਫਿਰ ਵੀ ਮਨ ਜਿਹੜੀ ਜੀਭਾ ਤ੍ਰਿਸ਼ਨਾ ਕਰਦੀ ਹੈ। ਲੱਖ ਕੋਟ ਵਿਖਿਆ, ਉਹ ਵਿਖਿਆ ਪੈਦਾ ਕਰਦੇ ਨੇ, ਐਸੇ ਐਸੇ ਜ਼ਹਿਰ ਖਾਂਦੇ ਹਾਂ ਅਸੀਂ। ਵਿਖਿਆ ਜ਼ਹਿਰ ਨੂੰ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਲੱਖਾਂ ਹੀ ਕੋ ਕਰੋੜਾਂ ਹੀ ਵਿਖਿਆ ਜ਼ਹਿਰ ਅਸੀਂ ਖਾਈ ਜਾ ਰਹੇ ਹਾਂ ਬਿੰਜਨ ਦੇ ਰੂਪ ਵਿੱਚ, ਭੋਜਨ ਦੇ ਰੂਪ ਵਿੱਚ। ਤੇ ਕਹਿੰਦੇ ਫਿਰ ਵੀ ਅਸੀਂ ਰੱਜਦੇ ਨਹੀਂ, ਮਰਨ ਤੱਕ ਪਹੁੰਚ ਜਾਂਦੇ ਹਾਂ। ਤੇ ਪਿਆਰਿਓ ਫਿਰ ਵੀ ਸਾਡਾ ਜੀਭਾ ਕਹਿੰਦੀ ਹੈ ਜ਼ਹਿਰ ਖਾਈ ਜਾ ਖਾਈ ਜਾ, ਸਰੀਰ ਜਵਾਬ ਦੇ ਜਾਂਦਾ ਸਾਡਾ, ਪਰ ਜੀਭਾ ਨਹੀਂ ਜਵਾਬ ਦਿੰਦੀ, ਤ੍ਰਿਸ਼ਨਾ ਨਹੀਂ ਬੁੱਝਦੀ। ਉਹ ਜ਼ਹਿਰ ਖਾਂਦੇ ਖਾਂਦੇ ਜਾਨ ਨਿਕਲ ਜਾਂਦੀ ਹੈ, ਸਾਡੇ ਸਾਹਮਣੇ ਲਿਸਟ ਆ ਜਾਂਦੀ ਹੈ ਦੁਨੀਆ ਦੀ।
ਜਿਹੜੇ ਲੋਕ ਨਸ਼ੇ ਕਰਦਿਆਂ ਨੂੰ ਲੱਖਾਂ ਹੀ ਖਾਈ ਜਾਂਦੇ ਹਨ, ਕਈ ਤਰ੍ਹਾਂ ਦੇ ਨਸ਼ੇ ਕਰੀ ਜਾਂਦੇ ਹਨ, ਜੀਭਾ ਦੇ ਸਵਾਦ ਪਿੱਛੇ ਹੀ ਹੈ ਨਾ, ਸਵਾਦ ਪਿੱਛੇ ਹੀ ਉਹ ਆਪਣਾ ਜੀਵਨ ਗਾਲ ਦਿੰਦੇ ਹਨ। ਸਰੀਰ ਬੁੱਝ ਜਾਂਦਾ, ਸਰੀਰ ਸੜ ਜਾਂਦਾ, ਦੇਖ ਲਓ ਖਤਮ ਹੋ ਜਾਂਦਾ। ਜਾਂਦੇ ਵਕਤ ਵੀ ਉਹ ਨਸ਼ੇ ਹੀ ਮੰਗਦੇ ਹਨ। ਤੇ ਮਹਾਰਾਜ ਜੀ ਕਹਿੰਦੇ ਤ੍ਰਿਸ਼ਨਾ ਬੁੱਝ ਨਹੀਂ ਸਕਦੀ। ਸਿਮਰਤ ਨਾਮ ਕੋਟ ਉਜਿਆਰਾ ਬਸਤ ਗੋਚਰ ਸੁਝੀ। ਤੇ ਮਹਾਰਾਜ ਜੀ ਕਹਿੰਦੇ ਨਾਮ ਦੇ ਸਿਮਰਨ ਵਿੱਚ ਭਾਈ ਤਾਕਤ ਹੈ, ਲੱਖਾਂ ਹੀ ਸੂਰਜਾਂ ਦਾ ਪ੍ਰਕਾਸ਼ ਹੈ ਨਾਮ। ਪਾਤਸ਼ਾਹ ਜੀ ਕਹਿੰਦੇ ਕੋਟ ਉਜਿਆਰਾ, ਭਾਵ ਮਹਾਰਾਜ ਜੀ ਉਦਾਹਰਨ ਲੈਂਦੇ ਹਨ, ਕਹਿੰਦੇ ਲੱਖਾਂ ਹੀ ਸੂਰਜ ਚੜ੍ਹ ਜਾਣ, ਕੋਟ ਉਜਿਆਰਾ, ਕਹਿੰਦੇ ਕਰੋੜਾਂ ਹੀ ਸੂਰਜਾਂ ਦਾ ਚਾਨਣ ਇੱਕ ਪਾਸੇ ਤੇ ਨਾਮ ਦਾ ਪ੍ਰਕਾਸ਼ ਇੱਕ ਪਾਸੇ। ਨਾਮ ਸਿਮਰਤ ਕੋਟ ਉਜਿਆਰਾ ਬਸਤ ਗੋਚਰ ਸੁਝੀ। ਕਹਿੰਦੇ ਇਹਦਾ ਪ੍ਰਕਾਸ਼ ਇੰਨਾ ਨਾਮ ਦਾ, ਜਿਹੜੀ ਅੰਦਰ ਲੁਕੀ ਹੋਈ ਵਸਤੂ ਆ ਸੁੱਝ ਜਾਂਦੀ ਹੈ, ਉਹ ਦਿਖ ਜਾਂਦੀ ਹੈ। ਅੰਦਰ ਪਈ ਹੈ ਵਸਤੂ, ਪਰ ਅਸੀਂ ਬਾਹਰ ਲੱਭਦੇ ਫਿਰਦੇ ਹਾਂ ਵਸਤੂ ਨੂੰ। ਕੋਈ ਕਿਤੇ ਦੌੜਿਆ ਫਿਰਦਾ, ਨਕਲੀ ਬਣਾਉਟੀ ਗੁਰੂਆਂ ਦੇ ਕੋਲ ਪੁੱਛਦਾ ਫਿਰਦਾ, ਉਹ ਬਾਣੀ ਦੇ ਵਿੱਚੋਂ ਹੀ ਤੁਕ ਲੱਭ ਕੇ ਦੇ ਦੇਣ, ਇਹ ਬਾਣੀ ਦੇ ਵਿੱਚੋਂ ਹੀ ਤੁਕਾਂ ਲੱਭ ਕੇ ਸਾਨੂੰ ਲਿਖ ਦਿੰਦੇ ਨੇ, ਆਪ ਜਪੀ ਜਾਓ। ਖੁਦ ਨਹੀਂ ਅਸੀਂ ਬਾਣੀ ਪੜ੍ਹਦੇ, ਖੁਦ ਨਹੀਂ ਅਸੀਂ ਨਾਮ ਜਪਦੇ, ਕੀਰਤਨ ਕਰਦੇ, ਤੇ ਬਣਾਉਟੀ ਗੁਰੂ ਸਾਨੂੰ ਇਹ ਬਾਣੀ ਦੇ ਆਸਰਾ ਦੇ ਦਿੰਦੇ ਨੇ, ਜਾ ਭਾਈ ਆ ਸ਼ਬਦ ਲੈ ਜਾ, ਇਹਨੂੰ ਜਪੀ ਜਾਈ ਤਰ ਜਾਵੇਂਗਾ। ਉਹ ਬਾਣੀ ਸਾਨੂੰ ਤਾਰ ਦਿੰਦੀ ਹੈ, ਨਾ ਹੋ ਜਾਂਦਾ ਬਣਾਉਟੀ ਗੁਰੂ ਦਾ। ਉਹ ਸ਼ਬਦ ਹੁੰਦਾ ਮਹਾਰਾਜ ਦਾ, ਤੇ ਉਹ ਜਪ ਜਪ ਕੇ ਭਾਵੇਂ ਅਸੀਂ ਤਰ ਜਾਈਏ, ਪਰ ਨਾ ਹੋ ਜਾਂਦਾ ਕਿ ਗੁਰੂ ਨੇ ਤਾਰਿਆ ਸਾਨੂੰ। ਤੇ ਮਹਾਰਾਜ ਦੀ ਬਾਣੀ ਦੇ ਵਿੱਚ ਸਮਰੱਥ ਗੁਰੂ ਹਨ, ਤਾਕਤ ਹੈ ਉਹ ਭਾਈ। ਤੇ ਮਹਾਰਾਜ ਜੀ ਇੱਥੇ ਕਹਿ ਰਹੇ ਨੇ, ਕਹਿੰਦੇ ਕਰੋੜਾਂ ਹੀ ਸੂਰਜਾਂ ਦਾ ਚਾਨਣ ਹੈ। ਕਹਿੰਦੇ ਨਾਮ ਦੇ ਵਿੱਚ ਇੰਨਾ ਚਾਨਣ ਹੈ, ਇੰਨਾ ਰੋਸ਼ਨੀ ਹੈ ਕਿ ਅੰਦਰ ਜਿਹੜੀ ਹਨੇਰੇ ਵਿੱਚ ਪਈ ਵਸਤੂ ਹੈ ਨਾ ਗਿਆਨ, ਉਹ ਅੰਦਰੋਂ ਘਰ ਦੇ ਵਿੱਚੋਂ ਹੀ ਲੱਭ ਜਾਂਦਾ। ਜਦੋਂ ਵਾਰ-ਵਾਰ ਨਾਮ ਦ੍ਰਿੜ ਕਰਦੇ ਹਨ, ਜਿਹਬਾ ਦੇ ਨਾਲ ਅਸੀਂ ਜਪਦੇ ਹਾਂ, ਤੇ ਅਸੀਂ ਦੇਖੋ ਅਸੀਂ ਥੱਕ ਜਾਂਦੇ ਹਾਂ, ਅਸੀਂ ਹਾਰ ਜਾਂਦੇ ਹਾਂ, ਅਸੀਂ ਛੱਡ ਦਿੰਦੇ ਹਾਂ ਕਿ ਬਾਣੀ ਛੱਡੋ ਪਰਾਂ, ਇੰਨੇ ਚਿਰ ਦੇ ਪੜ੍ਹਦੇ ਹਾਂ, ਕੀ ਲੋੜ ਹੈ ਅੱਜ ਛੱਡ ਦਈਏ, ਹੋਰ ਕੁਛ ਕਰ ਲਈਏ। ਪਰ ਬਾਣੀ ਨੂੰ ਕਦੀ ਛੱਡੋ ਨਾ, ਨਾਮ ਸਿਮਰਨ ਨੂੰ। ਸਮਾਂ ਆਉਣ ਤੇ ਉਹ ਫਲ ਤੁਹਾਨੂੰ ਮਿਲਣਾ ਹੀ ਮਿਲਣਾ। ਇਹ ਇੱਕ ਦਿਨ ਐਸਾ ਪ੍ਰਕਾਸ਼ ਹੋਣਾ ਹਿਰਦੇ ਵਿੱਚ। ਮਹਾਰਾਜ ਜੀ ਕਹਿੰਦੇ ਛੁਪੀ ਹੋਈ ਵਸਤੂ ਅੰਦਰ ਘਰ ਦੇ ਵਿੱਚੋਂ ਹੀ ਲੱਭ ਜਾਣੀ ਹੈ। ਵਸਤ ਅਗੋਚਰ ਪਾਈ, ਕੀਮਤੀ ਵਸਤੂ ਹੈ ਨਾਮ। ਇਹਦੀ ਕੀਮਤ ਦਾ ਸੰਸਾਰ ਤੇ ਕੋਈ ਧਨ ਨਹੀਂ, ਕੋਈ ਪਦਾਰਥ ਨਹੀਂ ਨਾਮ ਦੇ ਬਰਾਬਰ ਦਾ। ਨਾਮ ਦੇ ਤੁਲ ਕੋਈ ਵਸਤੂ ਹੀ ਨਹੀਂ ਸੰਸਾਰ ਵਿੱਚ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਨਾਮ ਨਾਮ ਦਾ ਕੋਟ ਸੂਰਜਾਂ ਜਿੰਨਾ ਚਾਨਣ ਹੈ। ਜਦੋਂ ਅੰਦਰ ਇਹਦਾ ਪ੍ਰਕਾਸ਼ ਹੁੰਦਾ, ਜਿਹੜੀ ਗਵਾਚੀ ਵਸਤੂ ਅੰਦਰੋਂ ਹੀ ਲੱਭਦੀ ਹੈ। ਜਿਵੇਂ ਇੱਕ ਉਦਾਹਰਨ ਮਿਲਦੀ ਹੈ ਨਾ, ਇੱਕ ਬੰਦਾ ਸੂਈ ਜਿਹੜਾ ਬਾਹਰ ਲੱਭਦਾ ਹੁੰਦਾ ਸੜਕ ਤੇ, ਰਾਤ ਦੇ ਅੰਧੇਰੇ ਵਿੱਚ ਚਾਨਣ ਕਰ ਕਰਕੇ ਸੂਈ ਲੱਭਦਾ।
ਤੇ ਜਾਂਦਾ ਹੋਇਆ ਕੋਈ ਪੁੱਛ ਲੈਂਦਾ, ਭਾਈ ਕੀ ਲੱਭਦਾ? ਕਹਿੰਦਾ ਕਮਰੇ ਵਿੱਚ ਸੂਈ ਗਵਾਚੀ ਸੀ, ਮੈਂ ਬਾਹਰ ਲੱਭ ਰਿਹਾ। ਕਹਿੰਦਾ ਮੂਰਖ ਹੈ ਤੂੰ, ਤੇਰੀ ਸੂਈ ਤਾਂ ਕਮਰੇ 'ਚ ਗਵਾਚੀ ਹੈ, ਤੂੰ ਬਾਹਰ ਲੱਭਦਾ ਫਿਰਦਾ। ਤੇ ਅਸੀਂ ਵੀ ਮੂਰਖ ਹਾਂ, ਅਸੀਂ ਬਾਹਰ ਲੱਭਦੇ ਫਿਰਦੇ ਹਾਂ। ਉਹ ਉਦਾਹਰਣ ਸੀ ਉਹ ਸਾਨੂੰ ਸੁਚੇਤ ਕਰਨ ਵਾਸਤੇ। ਅਸੀਂ ਵੀ ਮੂਰਖਤਾਈ ਕਰਦੇ ਹਾਂ, ਅਸੀਂ ਬਾਣੀ ਨੂੰ ਬਾਹਰ ਲੱਭਦੇ ਹਾਂ, ਸ਼ਬਦ ਨੂੰ ਬਾਹਰ ਲੱਭਦੇ ਹਾਂ, ਤੁਰੇ ਫਿਰਦੇ ਹਾਂ ਗਿਆਨ ਲੈਣ ਵਾਸਤੇ। ਇਹ ਸ਼ਬਦ ਗੁਰੂ ਦੇ ਅੰਦਰ ਗਿਆਨ ਹੈ, ਸਾਡੇ ਹਿਰਦੇ ਵਿੱਚ ਪ੍ਰਕਾਸ਼ ਹੈ। ਉਹਨੂੰ ਜਗਾਉਣ ਵਾਸਤੇ ਗੁਰੂ ਦਾ ਸਹਾਰਾ ਲੈਣਾ ਪੈਂਦਾ। ਜਿਵੇਂ ਇੱਕ ਮੋਮਬੱਤੀ ਨੂੰ ਜਗਾਉਣ ਵਾਸਤੇ ਨਾ ਡੱਬੀ ਦੀ ਸੀਖ ਚਾਹੀਦੀ ਹੈ, ਜਾਂ ਕੋਈ ਦੀਵਾ ਜਗਾਉਣਾ ਨਾ ਡੱਬੀ ਦੀ ਸੀਖ ਤੋਂ ਬਿਨਾਂ ਨਹੀਂ ਜਗੇਗਾ, ਸਾਰੀ ਜ਼ਿੰਦਗੀ ਭਾਵੇਂ ਕਮਰੇ 'ਚ ਪਿਆ ਰਹੇ। ਇਸੇ ਤਰ੍ਹਾਂ ਅੰਦਰ ਗਿਆਨ ਹੈ, ਉਹਨੂੰ ਜਗਾਉਣ ਵਾਸਤੇ ਗੁਰੂ ਦਾ ਨਾਮ ਦਾ ਸਹਾਰਾ ਲੈਣਾ ਪੈਂਦਾ, ਉਹ ਅੰਦਰ ਹੀ ਗਿਆਨ ਦਾ ਪ੍ਰਕਾਸ਼ ਹੋ ਜਾਂਦਾ, ਉਹ ਕਮਰਾ ਰੋਸ਼ਨ ਹੋ ਜਾਂਦਾ ਅੰਦਰ ਵਾਲਾ। ਤੇ ਮਹਾਰਾਜ ਜੀ ਕਹਿੰਦੇ ਨਾਮ ਇਸ ਤਰ੍ਹਾਂ ਦੀ ਵਸਤੂ ਹੈ ਭਾਈ, ਕੀਮਤੀ ਵਸਤੂ ਹੈ। ਸਿਮਰਤ ਨਾਮ ਕੋਟ ਉਜਿਆਰਾ, ਬਸਤ ਗੋਚਰ ਸੂਝੀ। ਕਹਿੰਦੇ ਵਸਤ ਲੱਭ ਲਈ, ਫਿਰਤ ਫਿਰਤ ਤੁਮਰੈ ਦੁਆਰੇ ਆਇਆ, ਭੈ ਭੰਜਨ ਹਰ ਰਾਇਆ। ਇੱਥੇ ਉਦਾਹਰਣ ਮਿਲ ਜਾਂਦੀ ਹੈ, ਫਿਰਤ ਫਿਰਤ ਭੇਟੇ, ਫਿਰਤ ਫਿਰਤ ਭੇਟੇ ਗੁਰ ਸਾਧੂ। ਇੱਥੇ ਧਾਰਨਾ ਅਨੇਕਾਂ ਹੀ ਮਿਲ ਜਾਣਗੀਆਂ। ਫਿਰਤ ਫਿਰਤ ਜਨ ਆਇਆ ਪਰਿਆ ਤੋ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਫਿਰਤ ਫਿਰਤ ਤੁਮਰੇ ਦੁਆਰੇ ਆਇਆ। ਮਹਾਰਾਜ ਜੀ ਕਹਿੰਦੇ ਫਿਰ ਫਿਰ ਕੇ ਭੌਂ ਭੌਂ ਕੇ ਫਿਰ ਹੁਣ ਤੇਰੇ ਹਾਰ ਕੇ ਤੇਰੇ ਦਰ ਤੇ ਆ ਗਿਆ। ਕਹਿੰਦੇ ਕਿ ਜੋ ਵੀ ਕੁਝ ਲੱਭਿਆ ਨਹੀਂ, ਹੁਣ ਤੇਰੇ ਦਰ ਤੇ ਪਹੁੰਚਿਆ। ਭੈ ਭੰਜਨ ਹਰ ਰਾਇਆ। ਤੇ ਮਹਾਰਾਜ ਜੀ ਕਹਿੰਦੇ ਭੈ ਨੂੰ ਨਾਸ ਕਰਨ ਵਾਲੇ, ਭੰਜਨ ਵਾਲੇ, ਖਤਮ ਕਰਨ ਵਾਲੇ ਹਰੀ ਜੀਓ। ਸਾਧ ਕੇ ਚਰਨ ਧੂਰ ਜਨ ਬਾਛੈ, ਸੁਖ ਨਾਨਕ ਇਹ ਪਾਇਆ। ਬੇਨਤੀ ਕਰਦੇ ਹਨ ਅਖੀਰਲੀ ਤੁਕ ਚ ਮਹਾਰਾਜ ਨਾਨਕ, ਮਹਾਰਾਜ ਜੀ ਕਹਿੰਦੇ ਮੈਂ ਨਾਨਕ ਸਾਧ ਕੇ ਚਰਨ ਧੂਰ ਜਨ ਬਾਛੈ। ਕਹਿੰਦੇ ਸੱਚੇ ਗੁਰੂ ਦਾ ਸੰਗ ਮਿਲ ਜਾਵੇ, ਸੰਗਤ ਮਿਲ ਜਾਵੇ, ਸੱਚੇ ਗੁਰੂ ਦੇ ਚਰਨਾਂ ਦੀ ਧੂੜ ਨੂੰ ਮੈਂ ਬਾਂਛਦਾ ਹਾਂ, ਚਾਹੁੰਦਾ ਹਾਂ। ਮਹਾਰਾਜ ਜੀ ਕਹਿੰਦੇ ਸਤਿਗੁਰੂ ਦੀ ਚਰਨ ਧੂੜ ਮਿਲ ਜਾਵੇ, ਨਾਮ ਦੀ ਜੁਗਤੀ ਮਿਲ ਜਾਵੇ। ਮਹਾਰਾਜ ਜੀ ਕਹਿੰਦੇ ਜਨ ਬਾਂਛੇ, ਮੈਂ ਜਨ ਨਾਨਕ ਸਾਧ ਕੇ ਚਰਨ ਧੂੜ ਜਨ ਬਾਛੇ, ਸੁਖ ਨਾਨਕ ਇਹ ਪਾਇਆ। ਤੇ ਮਹਾਰਾਜ ਜੀ ਕਹਿੰਦੇ ਮੈਨੂੰ ਤਾਂ ਇਸ ਵਿੱਚੋਂ ਹੀ ਸੁੱਖ ਮਿਲਦਾ ਹੈ, ਕਹਿੰਦੇ ਆਨੰਦ ਮਿਲਦਾ ਹੈ। ਅਸਲੀ ਸੁੱਖ, ਅਸਲੀ ਆਨੰਦ ਉਹਦੇ ਚਰਨ ਕਮਲਾਂ ਦੀ ਧੂੜ ਦੇ ਵਿੱਚ ਹੈ, ਨਾਮ ਦੀ ਬਰਕਤ ਦੇ ਵਿੱਚ ਹੈ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖੋ ਆਪਾਂ ਨੂੰ ਕਿੰਨੀ ਵੱਡੀ ਸਿੱਖਿਆ ਦਿੰਦੇ ਹਨ। ਸ਼ਬਦ ਦੇ ਵਿੱਚ ਹੀ ਸਾਰੀ ਸਿੱਖਿਆ ਮਿਲ ਜਾਂਦੀ ਜ਼ਿੰਦਗੀ ਦੀ।
ਜਨਮ ਤੋਂ ਲੈ ਕੇ ਮਰਨ ਤੱਕ ਸਿੱਖਿਆ ਇੱਕ ਸ਼ਬਦ ਵਿੱਚ ਹੀ ਦੇ ਦਿੰਦੇ ਨੇ ਮਹਾਰਾਜ। ਜੇ ਅਸੀਂ ਇਹਨੂੰ ਧਿਆਨ ਦੇ ਨਾਲ ਪੜ੍ਹੀਏ, ਧਿਆਨ ਦੇ ਨਾਲ ਸੁਣੀਏ, ਤਾਂ ਇਹ ਸ਼ਬਦ ਦੇ ਨਾਲ ਹੀ ਸਾਡੀ ਜ਼ਿੰਦਗੀ ਚੇਂਜ ਹੋ ਸਕਦੀ, ਬਦਲ ਸਕਦੀ ਹੈ। ਮਹਾਰਾਜ ਜੀ ਦਾ ਪਿਆਰ ਦਾ ਸ਼ਬਦ, ਇੰਜ ਬਾਣੀ ਇੰਨਾ ਪਿਆਰ ਦਿੰਦੀ ਹੈ ਗੁਰਸਿੱਖ ਨੂੰ, ਸਾਨੂੰ ਇੰਨਾ ਰਸਤਾ ਦਿਖਾਉਂਦੀ ਹੈ, ਅਸੀਂ ਅੰਨੇ ਹੋਏ ਫਿਰ ਵੀ ਨਹੀਂ ਦੇਖ ਸਕਦੇ। ਪਿਆਰਿਓ, ਅਰਥਾਂ ਸਮੇਤ ਬਾਣੀ ਤਾਂ ਹੀ ਪੜ੍ਹਨ ਦਾ ਲਾਭ ਹੈ, ਕਿਉਂਕਿ ਅਸੀਂ ਬੜੇ ਚਿਰ ਦੇ ਪੜ੍ਹਦੇ ਹਾਂ, ਜ਼ਿੰਦਗੀਆਂ ਲੰਘ ਗਈਆਂ ਪੜ੍ਹਦੇ। ਜਿੰਨਾ ਚਿਰ ਅਸੀਂ ਵਿਚਾਰ ਨਹੀਂ ਕਰਾਂਗੇ, ਬਾਣੀ ਨੂੰ ਸਮਝਾਂਗੇ ਨਹੀਂ, ਓਨਾ ਚਿਰ ਕੁਝ ਵੀ ਪਤਾ ਨਹੀਂ ਲੱਗਦਾ। ਬਾਣੀ ਨੂੰ ਆਪ ਵਿਚਾਰ ਕਰੀਏ, ਨਹੀਂ ਕਰ ਸਕਦੇ ਆਣ ਕੇ ਬੈਠੀਏ ਸੁਣੀਏ ਤੇ ਸਾਡੀ ਜ਼ਿੰਦਗੀ ਵਿੱਚ ਬਦਲਾਅ ਆ ਸਕੇ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ। ਮਹਾਰਾਜ ਕਿਰਪਾ ਕਰਨ, ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।